ਆ ਇੰਨੇ ਰੁਪਈਏ ਦੀ ਕਰਾਂ। ਲੈ ਤਾਇਆ ਜੀ, ਪਾਣੀ ਪੀ ਲਓ ਜੀ, ਝੁਲਸ ਲਓ।
ਲੈ ਵੀ।
ਉਹ ਕੰਜਰ ਦੇ, ਐ ਨਹੀਂ ਕਹੀਦਾ ਝੁਲਸ ਲੋ, ਤੇਰਾ ਤਾਇਆ ਇਹ। ਆਹੋ, ਲੈ ਪੀ ਲੈ ਤਾਇਆ ਫਿਰ ਪਾਣੀ ਇਹਦਾ ਮੁੰਡੇ ਦਾ। ਤੇ ਪੋਖਰਾ ਯਾਰ, ਆਪਣਾ ਟਾਈਮ ਆਪਣਾ ਹੀ ਸੀ ਭਰਾਵਾ।
ਆਪਣਾ ਆਪਣਾ ਹੀ। ਹਾਂ। ਤੇਰੇ ਤਾਂ ਜਵਾਕ ਜੇ ਵਿਗੜ ਗਏ ਭਰਾਵਾ।
ਭਰਾਵਾ
ਸਾਰੇ ਫੋਨਾਂ ਫੋਨਾਂ 'ਚ ਵੜੇ ਬੈਠੇ ਸੀ।
ਆ ਤੂੰ ਗੱਲ ਸੱਚੀ ਕਹੀ ਆ ਜਮਾ।
ਓਏ, ਆਪਣੇ ਵੇਲੇ ਕਿਹੜੇ ਫੋਨ ਸੀ ਇਹ? ਉਹ ਗੋਲੀਆਂ ਖੇਡਦੇ ਹੁੰਦੇ ਸੀ।
ਹਾਂ ਓਏ ਭਰਾਵਾ, ਇੱਕ ਗੱਲ ਤਾਂ ਹੈਗੀ ਪੋਖਰਾ ਓਏ, ਨਿਸ਼ਾਨਾ ਤੇਰਾ ਬਾਹਲਾ ਪੱਕਾ ਸੀ ਓਏ।
ਪੱਕਾ ਸੀਗਾ।
ਹਾਂ ਨਾ।
ਦੇਖਿਆ ਸੀ ਤੂੰ?
ਨਾ ਨਾ, ਨਿਸ਼ਾਨਾ ਤੇਰਾ ਭਰਾਵਾ ਇੱਕ ਨੰਬਰ ਸੀ। ਟਕਾ ਪੇਚ ਤਾਂ ਤੂੰ ਯਾਰ ਕਿਸੇ ਨੂੰ ਦਬਾਲ ਹੀ ਨਹੀਂ ਸੀ ਯਾਰ।
ਕਬੱਡੀ ਕੁੱਡੀ ਵੀ ਖੇਡਦਾ ਰਿਹਾ ਮੈਂ ਪਹਿਲਾਂ, ਤੈਨੂੰ ਪਤਾ ਨਹੀਂ ਉਦੋਂ ਆਪਣੇ ਜਦੋਂ
ਛਿੱਤਰ ਖਾ ਕੇ ਆਇਆ ਫਿਰ ਐ ਜਦੋਂ ਮੈਂ ਤਾਂ ਤੂੰ ਫਿਰ ਫੜਾਂ ਚ ਆ ਜਾਂਦਾ।
ਜਿਵੇਂ ਰੇਡਰ ਇੱਕ ਆਏ, ਦੇਖ ਬਾਡੀ ਦੇਖ ਮੇਰੀ ਆ।
ਹਾਂ, ਪੂਰੇ ਚੋਟੀ ਦਾ ਸੀਗਾ। ਤੇਰੇ ਯਾਦ ਹੈ ਉਹ ਜਦੋਂ ਕਰੇ ਝੋੜ ਵਾਲੇ ਮੁੰਡੇ ਨੇ ਤੇਰੇ ਲਾਪੜਾ ਮਾਰੀ, ਤੂੰ ਦੂਜੇ ਪਾਸੇ ਟੱਪ ਗਿਆ ਸੀਗਾ?
ਉਹ ਤਾਂ ਹੋ ਗਿਆ, ਭੁਲੇਖਾ ਲੱਗ ਗਿਆ ਸਾਨੂੰ।
ਹਾਂ, ਧਰਤੀ ਅਗਲਾ ਬਗੈਰ ਰੰਗੀ ਤੇ ਲਾਂਦਾ।
ਹਾਂ।
ਬਾਕੀ ਭਾਈ ਕਬੱਡੀ ਵੀ ਬਹੁਤ ਤਕੜੇ ਬੰਦੇ ਦਾ ਕੰਮ ਹੈ।
ਛੋਰ ਜੇ ਤਾਂ ਭਰਾਵਾ ਵਿਗੜ ਗਏ।
ਜਮਾ ਯਾਰ। ਉਹ ਤੂੰ ਇੱਕ ਗੱਲ ਹੋਰ ਹੈ ਪੋਖਰਾ।
ਕੀਚਰਾ।
ਹਾਂ।
ਇਹਨਾਂ ਦਾ ਤੂੰ ਕਰ ਲੈ ਟਿਕਾਣਾ, ਇਹਨਾਂ ਨੂੰ ਕੋਈ ਭੈਣ ਦਾ ਸੀਰੀ ਸੂਰੀ ਲਾ ਦੇ ਕਿਤੇ।
ਮੈਂ ਤੈਨੂੰ ਸੱਦਿਆ ਤਾਂ ਤਾਂ ਹੀ ਐ। ਉਹ ਇਹਨਾਂ ਨੂੰ ਆਪਣੀਆਂ ਕੰਚ ਦੀਆਂ ਗੋਲੀਆਂ ਵਾਲੀਆਂ ਖੇਡਾਂ ਸਿਖਾਈਏ।
ਬਾਪੂ ਜੀ।
ਖੇਡ ਲਿਆ, ਆਪਾਂ ਖੇਡ ਕੇ ਆਪਾਂ ਨਾਲੇ ਪਤਾ ਲੱਗ ਜੂ।
ਉਹ ਮੈਂ ਕੱਢਿਆ ਯਾਰ।
ਆ ਅੱਜ ਮੇਰਾ ਵੀ ਜੀਆ ਕਰਿਆ।
ਬਾਪੂ ਜੀ, ਕੰਮ ਸੀ ਇੱਕ।
ਕੀ?
ਇਹ ਐ ਕਵਾਂਦਾ ਸੀਰੀ ਲਾ ਦੇ, ਆਪਾਂ ਸੀਰੀ ਲੱਗਣ ਵਾਲੇ ਆ।
ਉਹ ਕੋਈ ਨਹੀਂ ਪੁੱਤ, ਕਰਤੂਤਾਂ ਤਾਂ ਆਪਣੀਆਂ, ਪੋਖਰ ਕਦੇ ਕਦੇ ਸੱਚੇ ਬਚਨ ਕਹਿ ਜਾਂਦਾ। ਲੈ ਫਿਰ ਐਂ ਕਰਗੇ, ਇਹਨਾਂ ਨੂੰ ਆਪਣਾ ਪੁਰਾਣਾ ਟਾਈਮ ਦਿਖਾ ਕੇ।
ਲਿਆ ਫਿਰ ਚੱਕ ਕੇ ਲਿਆ।
ਮੇਰੇ ਕੋਲ ਸਾਂਭੀਆਂ ਪਈਆਂ, ਮੈਂ ਲਿਆਵਾਂ? ਹਾਂ।
ਲਿਆ ਫਿਰ।
ਹਾਂ, ਮੈਂ ਲਿਆਉਣਾ।
ਠੀਕ ਆ।
ਚੌਰੀ ਨੇ ਕਹੂੰਗਾ ਗੱਪ ਸੁਣਿਆ।
ਉਹ ਤੈਨੂੰ ਐ ਮੇਰੇ ਇਹ ਸਾਕੇ ਤਾਏ ਦਾ ਪੁੱਤ ਐ, ਮੈਂ ਲਿਆਉਣਾ। ਲੈ ਫਿਰ ਐਂ ਕਰ ਤੂੰ, ਤੂੰ ਕੁੱਤੀ ਪੱਟ ਫਿਰ, ਮੈਂ ਲਿਆਉਣਾ ਫਿਰ ਆਪਣਾ, ਮੇਰੇ ਕੋਲ ਪਿਆ ਪੁਰਾਣਾ ਹਥਿਆਰ ਆਪਣਾ।
ਠੀਕ ਆ, ਠੀਕ ਆ।
ਮੈਂ ਸਾਂਭੀ ਬੈਠਾ।
ਸੰਭਾਲ ਰੱਖਿਆ ਹੈ। ਹਾਂ, ਹਾਂ। ਬੰਦਾ ਤੂੰ ਘੈਂਟ ਆ ਓਏ।
ਮੈਂ ਕਹਿੰਦਾ ਤੇਰੀ ਰੂਹ ਖੁਸ਼ ਹੋ ਜੂ।
ਕਿੱਥੇ ਕੁ ਪੱਟ ਕੇ ਕੁੱਤੀ ਫਿਰ ਆਪਾਂ?
ਕੁੱਤੀ ਤੂੰ ਐ ਕਰ, ਕੁੱਤੀ ਤੂੰ ਆਪਣੇ ਉਹ ਥਾਂ ਤੇ ਪੱਟ ਵਧੀਆ ਸਾਈਡ ਤੇ।
ਲਿਆ।
ਹਾਂ, ਅਮਾ ਉਹ ਜਾ ਚੜਿਆ, ਇਹਨੂੰ ਲਿਆ ਕੇ ਦੇ ਕੋਈ ਚਮਟਾ ਚੱਕ ਕੇ ਜਾਂ ਕੋਈ ਉਹ ਅੰਦਰ ਪੇਚਕਸ।
ਉਹ ਲਿਆ ਕੋਈ ਡੰਡਾ ਡੁੰਡਾ। ਇੱਥੇ ਠੀਕ ਰਹੂਗੀ ਮੈਂ ਕਹਿਣਾ।
ਤਾਇਆ ਜੀ, ਡੱਕਾ ਲੈ ਲਓ, ਲੈ।
ਕੀ ਲੈਣਾ?
ਡੱਕਾ ਲੈ ਲਓ।
ਉਹ ਸਾਲਾ ਬੋਲਦਾ, ਤੂੰ ਲੈ ਲੈ ਡੱਕਾ।
ਡੱਕਾ ਹੈ ਇਹ, ਮੈਂ ਹੀ ਨਹੀਂ ਆਖਿਆ।
ਲੈ ਫਿਰ ਕੁੱਤੀ ਪੱਟ ਕੇ ਆ ਜਾ, ਆ ਜਾ ਫਿਰ ਕੁੱਤੀ ਪੱਟ ਕੇ ਆਪਾਂ।
ਲੈ ਪੱਟੋ ਤਾਇਆ ਜੀ, ਕਿਵੇਂ ਪੱਟਦੇ ਹੁੰਦੇ ਆ ਕੁੱਤੀ?
ਹਾਂ, ਇਹ ਕੁੱਤੀ ਹੁੰਦਾ ਸ਼ੇਰਾ ਇਹ।
ਓਏ ਓ ਹੋ, ਉਹ ਕੁੱਤੀ, ਕੁੱਤੀ ਦਾ ਕੀ ਪੱਟੇਗਾ ਤੂੰ?
ਕੁੱਤੀ ਨਹੀਂ, ਕੁੱਤੀ ਹੁੰਦੀ ਆ, ਕੁੱਤੀ ਇਹ।
ਕੁੱਤੀ।
ਸਾਡੇ ਜ਼ਮਾਨੇ ਚ ਐਂ ਪੱਟਦੇ ਹੁੰਦੇ ਸੀ। ਲੈ ਸ਼ੇਰਾ, ਰੇਤਾ ਕੱਢ ਇਹ ਚੋਂ ਮਾੜਾ ਜਿਹਾ।
ਮੇਰੇ ਸਾਡੇ ਦੀ ਐ ਨਹੀਂ ਪਤਾ ਪਿੱਟਬੁੱਲ ਹੁੰਦੀ ਹੈ ਕਿ ਬੁਲੀ ਹੁੰਦੀ ਆ।
ਲੈ ਸ਼ੇਰਾ, ਕੱਢ ਕੇ ਰੇਤਾ ਕੱਢ ਇਹ ਚੋਂ। ਮੈਨੂੰ ਦੀਂਹਦਾ ਘੱਟ ਆਗਾ ਥੋੜਾ ਜਿਹਾ। ਕੱਢਤਾ?
ਪੱਟਦਾ ਤਾਇਆ।
ਖੜ ਜਾ ਸ਼ੇਰਾ ਇੱਕ ਮਿੰਟ।
ਲੈ ਸ਼ੇਰਾ, ਬਣ ਗਈ ਗੱਲ?
ਤਾਇਆ, ਲੈ ਹੁਣ। ਕਹਿੰਦੇ ਕੀ ਇਹਨੂੰ?
ਉਹ ਇਹ ਕੁੱਤੀ ਹੁੰਦੀ ਆ ਸ਼ੇਰਾ, ਕੁੱਤੀ।
ਕੁੱਤੀ?
ਹਾਂ, ਆ ਲੈ, ਆਪਾਂ ਮਿੱਤ ਪਾ ਲਈ, ਇੱਥੋਂ ਮਿੱਤ ਪਾਉਣੀ ਹੁੰਦੀ ਹੈਗੀ।
ਠੀਕ ਆ।
ਇੱਥੋਂ ਮੰਨ ਲਾ ਆਪਾਂ ਚੱਲਣਾ ਹੁੰਦਾਗਾ। ਇਹ ਗੇਮ ਖੇਡ ਕੇ ਦੇਖੀਂ ਸ਼ੇਰਾ।
ਤਾਇਆ ਜੀ, ਇਹ ਕਿਹੜੀ ਗੇਮ ਵੱਜਦੀ ਆ?
ਇਹ ਗੋਲੀਆਂ ਪੁੱਤ ਖੇਡਦੇ, ਕੰਚ ਦੀਆਂ ਗੋਲੀਆਂ।
ਅੱਛਾ।
ਗੀਟੇ ਕਹਿੰਦੇ ਆ।
ਅੱਛਾ।
ਸਾਲੇ ਤੁਸੀਂ ਵੜੇ ਰਹਿੰਦੇ ਸਾਰਾ ਦਿਨ ਫੋਨਾਂ 'ਚ।
ਇੱਕ ਗਾਣਾ ਆਇਆ ਸੀ, ਦੇਖੀਂ, ਜੱਟ ਫੇਰਿਆ ਪਿਆਰ ਪਾਉਂ।
ਸਾਲਾ ਗਾਣੇ ਦਾ ਮਾਰੂ ਫੋੜਾ ਮੈਂ ਤੇਰੇ।
ਨਹੀਂ ਤਾਇਆ ਜੀ, ਨਹੀਂ, ਇਹ ਤਾਂ ਗਾਣਾ ਗਾਇਆ ਸੀ ਤਾਇਆ ਜੀ ਮੈਂ ਤਾਂ।
ਉਹ ਲਿਆ ਕੀਚਰਾ, ਕਿੱਧਰ ਗਿਆ ਓਏ? ਗੋਲੀਆਂ ਲਿਆ ਹੁਣ।
ਹਾਂ, ਲਿਆਉਣਾ, ਲਿਆਉਣਾ,
ਲਿਆ, ਲਿਆ, ਛੇਤੀ ਆ ਜਾ ਕੇਰਾਂ।
ਉਹ ਭਰਾਵਾ ਜਦੋਂ ਇਕੱਠੇ ਹੁੰਦੇ ਸੀ ਆ ਪੋਖਰ ਪਾਖਰ, ਸਾਡਾ ਸਾਰਾ ਸਰੀਕਾ ਇਕੱਠਾ ਸੀ। ਮੇਰਾ ਸਾਲਾ ਹੈ ਤਾਂ ਘਸਾ ਯਾਰ, ਪੈਪ ਜਿਹੀ ਮਾਰ ਕੇ ਵਿੰਗੀ ਸੱਚੀ, ਭਰਾਵਾ ਸੱਚਾ ਸੀਗਾ ਨਾ ਉਹਦੇ ਉਹ ਪੋਖਰ। ਜ਼ੋਰ ਤਾਂ ਹੈਗਾ ਮੇਰੇ ਸਾਲੇ ਘਸੇ ਚ, ਐਵੇਂ ਆਖਣ ਨੂੰ ਕੀ ਆਖਣਾ। ਇੱਥੇ ਲੁਕਾਉਂਗਾ ਸੀ ਭਰਾਵਾ, ਪੁਰਾਣੀਆਂ ਯਾਦਾਂ ਅੱਜ ਕੱਢਦੇ ਆ। ਪੋਖਰ ਨੂੰ ਅੱਜ ਜਿਹੜਾ ਮੈਂ ਸੱਦਿਆ ਨਾ ਸਹੀ ਸੱਦ ਕੇ। ਆਹਾ, ਓਏ ਨਿਕਲਿਆ ਨੀ ਪੋਖਰ, ਓਏ ਆਪਣਾ ਸਮਾਨ।
ਓ ਲੈ ਲੈ ਕੀਚਰਾ, ਆਇਆ ਕੇਰਾਂ।
ਆਹਾ। ਭਰਾਵਾ ਪੋਖਰਾ। ਹੈ ਤਾਂ ਤੂੰ ਮੈਥੋਂ ਛੋਟਾ ਹੈ। ਆਹ ਦੇਖ, ਕੱਢ ਲਈ ਪੁਰਾਣੀ ਯਾਦ ਹੁਣ।
ਓਏ।
ਹੈਂ?
ਲਿਆ ਫਿਰ ਕੱਢ, ਖੇਡੀਏ ਯਾਰ।
ਇਹਨਾਂ ਨੂੰ ਦੱਸ ਕੇ ਆ ਕੀ, ਇਹਨਾਂ ਨੂੰ ਕੀ ਪਤਾ ਮੋਬਾਈਲ ਵਾਲਾ। ਆਹ ਗੇਮ ਆ ਅਸਲ।
ਲਿਆ, ਲਿਆ।
ਲੈ ਫਿਰ ਐਂ ਕਰ।
ਹਾਂ।
ਕੈ ਕੈ ਦੀ ਮਿੱਤ? 5-5 ਦੀ ਰੱਖਾਂਗੇ।
3-3 ਦੀ।
ਨਹੀਂ, 5-5 ਦੀ।
5-5 ਦੀ।
ਹਾਂ ਬਾਈ, ਗੱਲ ਸੁਣ ਲੈ ਇੱਕ।
ਹਾਂ।
ਗੋਲੀਆਂ ਦੇਣ ਤੋਂ ਪਹਿਲਾਂ ਇਹ ਮੈਂ ਤੈਨੂੰ ਦਿੰਨਾ ਉਧਾਰੀਆਂ।
ਠੀਕ ਆ।
ਊਂ ਤੂੰ ਮੈਨੂੰ ਪਤਾ ਜਿੱਤ ਤਾਂ ਤੂੰ ਮੈਥੋਂ ਜਾਏਗਾ ਹੀ।
ਜਿੱਤ ਤਾਂ
ਤੇ ਤੈਨੂੰ ਬਾਈ ਮੋੜਨੀਆਂ ਪੈਣਗੀਆਂ।
ਮੋੜ ਦੂੰਗਾ।
ਆ ਗਾਲ ਪਾਤੀ।
ਪਾ ਦੇ।
ਜਿਹੜਾ ਨਾ ਦੇਵੇ।
ਬਸ ਠੀਕ ਆ।
ਗਾਲ ਪਾਈ ਆ।
ਬਸ ਪਾਤੀ।
ਹਾਂ, ਇਹਨਾਂ ਨੂੰ ਕੀ ਪਤਾ। ਕਿੰਨੀਆਂ ਦੇਵਾਂ?
ਮੈਨੂੰ ਦੇ ਦੇ।
20 ਕੁ ਦੇ ਦਿਆਂ?
20 ਕੁ ਦੇ ਦੇ ਚੱਲ।
ਕੈ ਆ ਗਈਆਂ ਤੇਰੇ ਕੋਲੇ?
ਇੱਕ, ਦੋ, ਚਾਰ, ਛੇ ਆ ਗਈਆਂ।
ਛੇ, ਮਤਲਬ 7, 8, 9, 10, 11, 12, 13, 14, 15, 16, 17, 17, 18, 19 ਤੇ ਆਹ ਲੈ 20 ਹੋ ਗਈਆਂ ਭਾਈ ਤੇਰੀਆਂ।
ਹਾਂ, 20 ਹੋ 20 ਹੋ ਗਈਆਂ, 20 ਕੱਢ ਲਾ।
20 ਮੈਂ ਕੱਢ ਲਾਂ ਨਾ।
ਚੱਲ ਤਾਇਆ ਕਹਿੰਦਾ ਕੁੱਤੀ ਪਾ।
ਲੈ। ਹਾਂ। ਓਏ ਤੂੰ ਖੜ ਜਾ ਓਏ, ਡੀਕਰੀਆਂ ਸਾਂਭ ਲੋ, ਤੁਹਾਨੂੰ ਨਹੀਂ ਪਤਾ। ਇੱਕ, ਦੋ ਤੇ ਹੋ ਗਈਆਂ ਤੇਰੇ, ਸਮਝ ਲਾ, 7 ਤੇ 3, 10।
हमको ਕੁੱਤੀ ਪਾਉਣ ਵਾਲੀ ਗੇਮ
11, 12, 13, 14, 15, 16, 17, 18, 19, 20। ਆ ਵੱਧ ਪਾ ਦਈਏ, ਊਂ ਤਾਂ ਮੇਰਾ ਸਾਲਾ ਜਿੱਤ ਤਾਂ ਮੈਥੋਂ ਇਹ ਜਾਊਗਾ ਹੀ। ਇਹ ਹੋ ਗਈਆਂ ਤੇਰੇ, ਆ ਲੈ। ਲੈ ਮਿੱਤ ਪਾ ਖੇਡਾਂਗੇ।
ਆ ਜਾ ਬਈ।
ਹਾਂ, ਲੈ ਵੀ ਕੀਚਰਾ ਫਿਰ।
ਖਿੱਚਣਾ, ਆ।
ਐ ਨਹੀਂ, ਇਧਰੋਂ ਨਹੀਂ, ਉਧਰੋਂ ਚੱਲ।
ਉਧਰੋਂ ਆ ਜਾ।
ਹਾਂ, ਲੈ। ਤੂੰ ਆਇਆ।
ਮਿੱਤ ਕੀ ਸਹੀ ਥਾਂ ਤੋਂ ਕਰ ਲਾ। ਓ ਜਵਾਕੋ, ਓਏ ਉਰੇ ਆ, ਓਏ ਤੁਸੀਂ ਦੋਵੇਂ ਜਣੇ ਖੜੇ ਹੋ। ਓ ਮੇਰੇ ਵਾਲੇ ਜਵਾਕਾਂ ਨੂੰ ਸੁਧਾਰਨਾ, ਉਹਨਾਂ ਨੂੰ ਵੀ ਸੱਦ ਲਾ।
ਸੱਦ ਲਾ ਫਿਰ ਉਹਨੂੰ।
ਉਰੇ ਆ ਮਿਲਖਿਆ, ਉਰੇ ਆ ਤੂੰ ਵੀ।
ਉਹ ਚਿੜੇ ਨੂੰ ਸੱਦੇ ਤੇਰਾ, ਉਹ ਬਾਂਦਰ ਮੂੰਹ ਜਿਹਾ ਜਿਹੜਾ ਬਾਂਦਰ ਜਿਹਾ, ਉਹ ਬਾਹਲਾ ਇੱਲਤੀ ਸੋਹਣਾ।
ਨਾ, ਨਾ, ਮੇਰਾ ਸਿਉਣੇ ਦਾ ਰੁਪਈਆ ਹੈ।
ਉਹ ਬਾਹਲਾ ਇੱਲਤੀ ਸੋਹਣਾ।
ਕੀ ਹੋ ਗਿਆ ਉਹਦੀ, ਜੇ ਬਾਂਦਰ ਨਾਲ ਸ਼ਕਲ ਮਿਲਦੀ ਹੈ, ਬਾਂਦਰ ਮੂੰਹ ਨਾਲ ਕਹਿ ਗੁੱਸਾ ਕਰ ਜੂਗਾ।
ਅੱਛਾ, ਅੱਛਾ, ਠੀਕ ਆ।
ਓਏ ਇਹਨੂੰ ਰੱਖ ਦੋ ਡੀਕਰੀਆਂ ਨੂੰ। ਆਹ ਵੇਖੋ।
ਹਾਂ, ਓਏ ਹਾਂ, ਸ਼ੇਰਾ।
ਲੈ, ਉਰੇ ਆ ਓਏ ਤੂੰ ਵੀ। ਕੀੜਿਆ ਉਰੇ ਆ। ਲੈ, ਇੱਥੇ ਬਹਿ ਕੇ ਦੇਖੋ ਸਾਡੀ ਗੇਮ ਆ। ਲੈ ਫਿਰ ਪੋਖਰਾ ਚੱਲ ਗਏ?
ਆਇਆ ਵੀ ਕੀਚਰਾ।
ਆਹਾ। ਕਿੱਥੋਂ ਰੱਖਤੀ?
ਇੱਥੋਂ ਰੱਖਤੀ ਕੀਚਰਾ, ਠੀਕ ਆ?
ਹਾਂ, ਦੂਰ ਨਹੀਂ ਕਰਤੀ ਗਏ।
ਓ ਠੀਕ ਆ, ਮੈਂ ਇੱਥੋਂ ਚੱਲੂਗਾ।
ਕਿਉਂ, ਕੀ ਗੱਲ, ਛੋਟਾ ਤਾਂ ਤੂੰ ਤਾਂ ਨਹੀਂ ਯਾਰ, ਤੂੰ ਜਿੱਤ ਜਾਏਗਾ। ਮੇਰੀ ਇੱਥੋਂ ਰੱਖ।
ਨਾ ਫਿਰ ਇੱਥੇ ਹੀ ਰੱਖ ਦੋਨੇ।
ਹਾਂ, ਆਹ ਕਾਟੀ ਮਾਰ ਦੇ, ਕਾਟੀ। ਆਹੋ, ਕਾਟੀ ਹੈ।
ਇੱਥੋਂ ਖਿੱਚਾਂਗੇ।
ਹਾਂ, ਚੱਲ।
ਚੱਲ ਬਈ।
ਕੈ ਕੈ ਦੀ ਆ ਬਈ, ਮੁੱਕਰੀਂ ਨਾ।
ਤਿੰਨ ਤਿੰਨ ਦੀ ਪਾ ਲਾ ਫਿਰ।
ਨਾ, ਨਾ, ਤਿੰਨ ਤਿੰਨ ਦੀ।
ਪੰਜ ਪੰਜ।
ਜਿੱਤ ਜਾਏਗਾ ਤੂੰ ਮੈਥੋਂ ਯਾਰ, ਮੈਨੂੰ ਪਤਾ ਤੂੰ ਭੈੜਾ ਸੀਗਾ।
ਚੱਲ ਆ ਜਾ।
ਚੱਲ। ਲੈ, ਪਹਿਲਾਂ ਮੈਂ ਚੱਲੂੰ, ਪਹਿਲਾਂ ਤੂੰ ਚੱਲ। ਹਾਂ। ਮੈਨੂੰ ਪਤਾ ਹੈ ਜਿੱਤੂ। ਲੈ ਮੈਂ ਵੀ ਚੂਸ ਕੇ। ਕਦੇ ਜਿੱਤਿਆ ਤਾਂ ਹੈ ਨਹੀਂ ਇਹਦੇ ਕੋਲੋਂ। ਲੈ ਕਰਮਾਂ ਆਲਗੇ। ਓਹੋ, ਇੱਥੇ ਹੀ ਡਿੱਗ ਪਈ, ਇਹਨੂੰ ਕਿਹੜਾ ਪਤਾ ਲੱਗਿਆ। ਏ, ਓ ਪੜੇ।
ਲੈ ਵੀ ਕੀਚਰਾ।
ਮੈਨੂੰ ਪਤਾ, ਮੈਂ ਫੱਡ ਰਹੂੰ ਆ।
ਸੱਤ ਦੀ ਆ ਚੰਗਾ।
ਨਾ, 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 ਗੱਲ ਹੋਈ ਹੈ ਤਿੰਨ ਤਿੰਨ ਦੀ।
ਪੰਜ ਪੰਜ ਦੀ ਕਹੇ।
ਫਿਰ ਤੂੰ ਸੱਤ ਸੱਤ ਕਿਉਂ ਕਹਿਣਾ?
ਚੱਲ ਪੰਜ ਪਾ ਦੇ ਫਿਰ।
ਲੈ ਚਾਰ ਨਾ ਪਾ ਦਿਆਂ?
ਨਾ, ਨਾ, ਪੰਜ।
ਚੱਲ, ਖੜ ਜੀ ਬਾਈ, ਮੈਨੂੰ ਮੇਰੀ ਗੋਲੀ ਚੱਕ ਲੈਣ, ਹੋਏ ਨਾ ਚੱਲੀ। ਆਹਾ ਹਾ ਹਾ। ਲੈ ਚੱਲ। ਹਾਂ, ਲੈ ਖੜ ਜਾ, ਮੈਂ ਪੂਛ ਨੱਪ ਲਾਂ। ਨਹੀਂ, ਸਾਰੀਆਂ ਹੀ ਪਾ ਲੈਣਾ ਨਾ ਤੂੰ।
ਮੈਨੂੰ ਵੀ ਟੂਣਾ ਟਾਨਾ ਜਿਹਾ ਕਰ ਹੀ ਲੈ।
ਕਰ ਲਾ, ਕਰ ਲਾ। ਲੀਕ ਬਗਲ ਕੇ। ਆਹ ਵੇਖ, ਆਹ ਕੰਜਰ ਦਾ ਪੁਰਾਣਾ ਪਾਪੀ ਰਿਹਾ, ਮੈਨੂੰ ਪਤਾ ਹੈ।
ਇੱਥੋਂ ਨਾ ਚੱਲ ਪੈ ਕੇ।
ਨਾ, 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 ਨਾ। ਓਏ ਕੰਜਰ ਦਿਓ, ਛੱਡ ਦਿਓ ਤੁਸੀਂ, ਆਹ ਦੇਖ ਲਓ ਸਾਡੀ ਗੇਮਾਂ ਪੁਰਾਣੀਆਂ।
ਮੇਰੇ ਫੋਨ ਤੇ ਯਾਰ ਨੈਟ ਖਤਮ ਹੋ ਗਿਆ ਅੱਜ ਤੇ ਬਈ ਬਣ ਕੇ ਉਹ ਥੋੜੀ ਕਰਦੇ ਯਾਰ।
ਲੈ ਮੈਂ ਕਰ ਦਿੰਦਾ। ਓਹੋ, ਪਹਿਲਾਂ ਟਿਕ।
ਨਾ ਬਈ ਨਾ, ਤੇਲਾ, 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 ਤੇਲਾ।
ਛੱਡ ਪਰੇ ਯਾਰ।
ਹਾਂ।
ਛੱਡ ਪਰੇ। ਮੈਂ ਤਾਂ ਬਾਪ ਆਹ ਕੀ ਖੇਡੀ ਜਾਂਦੇ ਆ?
ਏ, ਓਏ, ਇੱਕ ਵੀ ਨਹੀਂ ਆਈ ਓਏ। ਖੜ ਜੀ, ਖੜ ਜੀ। ਖੜ ਜੀ, ਖੜ ਜੀ। ਆਹ ਕਾਹਲ ਨਾ ਕਰੀਂ, ਕਾਹਲ ਨਾ ਕਰੀਂ। ਤੂੰ ਐਂ ਕਰ। ਏ,
ਓਏ।
ਕੋਈ ਕੱਢ ਦੇ, ਕੋਈ ਕੱਢ ਦੇ, ਹਾਂ, ਕੋਈ ਕੱਢ ਦੇ। ਨਹੀਂ ਲੱਗ।
ਲੜ ਗਏ।
ਤੇਲਾ! ਲੈ ਬਈ, ਫੇਰ ਹੀ ਆ ਗਈ। ਤੇਲਾ।
ਬਾਪੂ।
ਹਾਂ।
ਓਏ, ਆਹ ਕੀ, ਆਹ ਕੀ?
ਓਏ, ਤੁਹਾਨੂੰ ਮੈਂ ਸਿਖਾਉਣਾ ਪੁੱਤ, ਖੜ ਜਾ। ਲੈ ਕਰਾ।
ਆਹ ਕੀ ਚੀਜ਼ ਆ ਬਾਪੂ?
ਓ ਖੜ ਤਾਂ ਤੂੰ ਦੇਖ ਪੁੱਤ, ਤੈਨੂੰ ਸਿਖਾਉਣਾ, ਮਿੱਤ ਦੇਖ। 5 ਤੇ 4 9, 10, ਇੱਕ ਹੋਰ ਦੇ ਤੇਲਾ।
ਤੇਲਾ, ਤੇਲਾ ਲੈ।
ਹਾਂ, ਇਹ ਪੁੱਤ ਸਾਡੀਆਂ ਖੇਡਾਂ ਪੁਰਾਣੀਆਂ।
ਓਏ ਨਾਂ ਕੀ ਐ ਗੇਮ ਦਾ? ਆਹ ਕੀ ਖੇਡੀ ਜਾਂਦੇ ਆ?
ਇਹਨੂੰ ਅਸੀਂ ਕਹਿੰਦੇ ਹੁੰਦੇ ਪੁੱਤ ਮਿੱਤ ਪਾ।
ਓ ਮਿੱਤ ਪਾ ਤਾਂ ਕਹਿੰਦੇ ਆ, ਆਹ ਕੀ ਚੀਜ਼ ਆ ਆਹ?
ਇਹ ਗੋਲੀਆਂ ਪੁੱਤ, ਬੰਟੇ।
ਓ ਕੰਜਰ ਦੇ, ਤਾਪ ਦੀਆਂ ਗੋਲੀਆਂ ਨਹੀਂ ਇਹ, ਕੰਚ ਦੀਆਂ।
ਓ ਮੈਂ ਤਾਂ ਆਖਿਆ ਕਿਤੇ ਤਾਪ ਦੀਆਂ।
ਓ ਤੁਸੀਂ ਖੇਡਣਾ ਸਾਡੇ ਨਾਲ?
ਖੇਡਣਾ।
ਮੇਰੀ ਗੱਲ ਸੁਣੋ।
ਹਾਂ।
ਆਹ ਕੇਰਾਂ ਮਿੱਤ ਦੇਖੋ ਤੁਸੀਂ ਸਾਡੀ।
ਚੱਲ ਫਿਰ ਖੇਡਾਂ।
ਹਾਂ, ਸਾਈਡ ਤੋਂ ਕਹਾ ਖੇਡਾਂ ਆਉਂਗਾ, ਵਾਧੂ ਪੰਗਾ ਪੁੱਤ।
ਠੀਕ ਹੈ, ਠੀਕ ਹੈ।
ਲੈ, ਹਾਂ। ਮੈਂ ਤਾਂ ਆਪ ਫੇਰ ਕਰੂੰਗਾ। ਲੈ, ਮੈਨੂੰ ਪਤਾ ਹੈ। ਮੈਂ ਵੀ ਕਰਕੇ ਜਾਊਂਗਾ ਲੀਕ। ਤੇਰਾ ਬਾਪੂ ਚੈਂਪੀਅਨ ਰਿਹਾ, ਦੇਖੀਂ ਕੁੱਤੀ ਚ ਸਾਰੀਆਂ ਆਉਂਦੀਆਂ। ਲੈ ਰੌਲਾ ਨਾ ਪਾਈਂ ਫੁਕਰਾ। ਹਾਂ, ਜਾ ਹੋ। ਏ ਆ। ਵੜ ਜਾ, ਵੜ ਜਾ, ਵੜ ਜਾ, ਵੜ ਜਾ। ਨਾ, ਨਾ, ਨਾ।
ਤਿੰਨ ਆਖਿਆ ਸੀ।
ਹੈਂ?
ਤਿੰਨ ਆਈਆਂ, ਤਿੰਨ।
ਮੇਰੇ ਸਾਲੇ ਦਾ।